ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ YouTube channel Grow Yourself ਦੇ ਵਿੱਚ। ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂਗੇ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਇਹਨਾਂ ਦੇ ਬਾਰੇ, ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤੇ ਦੋਸਤੋ, ਹੁਣ ਚੱਲਦੇ ਹਾਂ ਆਪਾਂ ਵੀਡੀਓ ਦੇ ਵੱਲ। ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਪ੍ਰੈਲ ਮਹੀਨਾ ਖਤਮ ਹੋ ਚੁੱਕਿਆ ਹੈ ਤੇ ਮਈ ਮਹੀਨੇ ਦੀ ਅੱਜ 6 ਤਰੀਕ ਹੋ ਗਈ ਆ। ਇਸ ਦੇ ਵਿੱਚ ਕਈਆਂ ਦਾ ਇਹ ਇਤਰਾਜ਼ ਆ ਰਿਹਾ ਸੀਗਾ ਕਿ ਪੈਨਸ਼ਨਾਂ ਜੋ ਸਾਡੀਆਂ ਬੁਢਾਪਾ ਪੈਨਸ਼ਨ ਜਾਂ ਵਿਧਵਾ ਪੈਨਸ਼ਨਾਂ ਨੇਗੀਆਂ, ਉਹ ਸਾਡੀਆਂ ਹਾਲੇ ਤੱਕ ਨਹੀਂ ਆਈਆਂ ਹੈਗੀਆਂ, ਤੇ ਕਈ ਕਹਿ ਵੀ ਰਹੇ ਨੇ ਕਿ ਸਾਡੀਆਂ ਪੈਨਸ਼ਨਾਂ ਸਾਡੇ ਕੋਲ ਆ ਗਈਆਂ ਨੇਗੀਆਂ। ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਦਾ ਹਾਂ ਵੀ ਉਹ ਕੀ ਕਾਰਨ ਨੇ ਜਿਸ ਦੇ ਕਾਰਨ ਕਈ ਲੋਕਾਂ ਦੇ ਪੈਨਸ਼ਨ ਹਾਲੇ ਪੈਂਡਿੰਗ ਪਈਆਂ ਨੇਗੀਆਂ। ਤੇ ਇਹਦੇ ਨਾਲ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ, ਇਕੱਲੇ ਅਪ੍ਰੈਲ ਮਹੀਨੇ ਦੀਆਂ ਹੀ ਨਹੀਂ, ਕਈਆਂ ਦੀਆਂ ਮਾਰਚ ਮਹੀਨੇ ਦੀਆਂ ਵੀ ਪੈਨਸ਼ਨਾਂ ਪੈਂਡਿੰਗ ਪਈਆਂ ਨੇਗੀਆਂ। ਤੇ ਉਹ ਕਿਉਂ ਪਈਆਂ ਨੇ, ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਗਾ। ਤੁਸੀਂ ਸਭ ਤੋਂ ਪਹਿਲਾਂ ਆਪਣੇ ਬੈਂਕ ਦੇ ਵਿੱਚ ਜਾ ਕੇ ਚੈੱਕ ਕਰਵਾ ਸਕਦੇ ਹੋ ਵੀ ਉਹ ਪੈਨਸ਼ਨ ਕਿਉਂ ਨਹੀਂ ਆ ਰਹੀ ਉਹਨਾਂ ਦੀ, ਤੇ ਉੱਥੇ ਤੁਹਾਨੂੰ ਦੱਸਣਗੇ ਉਹ ਵੀ ਤੁਹਾਡੇ ਕਿਸ ਡਾਕੂਮੈਂਟ ਦੇ ਕਮੀ ਦੇ ਕਾਰਨ ਤੁਹਾਡੀਆਂ ਪੈਨਸ਼ਨਾਂ ਪੈਂਡਿੰਗ ਚੱਲ ਰਹੀਆਂ ਨੇਗੀਆਂ। ਤੁਸੀਂ ਜਾ ਕੇ ਜੋ ਵੀ ਤੁਹਾਡੇ ਕਮੀਆਂ ਹੈਗੀਆਂ ਨੇਗੀਆਂ, ਉਹਨਾਂ ਨੂੰ ਪੂਰਾ ਕਰੋ ਤੇ ਉਹ ਡਾਕੂਮੈਂਟਸ ਕੰਪਲੀਟ ਕਰਕੇ ਆਪਦੀਆਂ ਪੈਨਸ਼ਨਾਂ ਲੈਂਦੇ ਹੋਵੋ। ਜਦੋਂ ਉੱਥੇ KYC ਹੋ ਜਾਣੀ ਹੈ ਕੰਪਲੀਟ, ਤਾਂ ਤੁਹਾਡੀਆਂ ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਆ ਜਾਣਗੀਆਂ। ਤੇ ਹੁਣ ਤੁਹਾਨੂੰ ਦੱਸ ਦਈਏ, ਕਈ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ, ਜਿਵੇਂ ਜਲੰਧਰ, ਹੁਸ਼ਿਆਰਪੁਰ, ਲੁਧਿਆਣਾ ਜਾਂ ਬਠਿੰਡਾ ਜਾਂ ਅਬੋਹਰ ਕਹਿ ਦਈਏ, ਕਈ ਸ਼ਹਿਰਾਂ ਦੇ ਵਿੱਚ ਪੈਨਸ਼ਨਾਂ ਆ ਚੁੱਕੀਆਂ ਨੇਗੀਆਂ। ਤਾਂ ਪਲੀਜ਼ ਤੁਸੀਂ ਇੱਕ ਵਾਰ ਜਾ ਕੇ ਫਿਰ ਵੀ ਚੈੱਕ ਕਰਵਾਓ ਵੀ ਤੁਹਾਡੀਆਂ ਪੈਨਸ਼ਨਾਂ ਹਾਲੇ ਤੱਕ ਕਿਉਂ ਨਹੀਂ ਆਈਆਂ, ਕੀ ਕਮੀਆਂ ਨੇਗੀਆਂ ਤੁਹਾਡੀਆਂ ਜਾਂ ਕੀ ਕੀ ਤੁਹਾਡੇ ਡਾਕੂਮੈਂਟਸ ਪੈਂਡਿੰਗ ਹਨ। ਇਹ ਸੀ ਅੱਜ ਦੀ ਅਪਡੇਟ। ਧੰਨਵਾਦ।